ਗੁਰੂ ਅਮਰਦਾਸ ਜੀ ਦੇ ਬਚਨਾਂ ਤੇ ਸ੍ਰੀ ਗੁਰੂ ਰਾਮਦਾਸ ਜੀ ਲਾਹੌਰ ਵਿਖੇ ਚਾਲਾ ਪਾਉਂਦੇ ਹਨ। ਲਾਹੌਰ ਤੋਂ ਵਾਪਸ ਆਉਣ ਲੱਗੇ ਮਹਾਰਾਜ ਇੱਕ ਕੱਪੜਾ ਦੀ ਦੁਕਾਨ ਵਿਖੇ ਰੁਕਦੇ ਹਨ, ਜਿੱਥੇ ਉਹਨਾਂ ਨੂੰ ਇੱਕ ਚੋਲਾ ਆਕਰਸ਼ਿਤ ਕਰਦਾ ਹੈ। ਮਹਾਰਾਜ ਮਨ ਵਿੱਚ ਇਹ ਸੋਚਾਂ ਸੋਚਣ ਲੱਗਦੇ ਹਨ ਕਿ ਇਹ ਚੋਲਾ ਮੇਰੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਤੇ ਕਿੰਨਾ ਫੱਬੇਗਾ, ਪਰ ਜੇਬ ਵਿੱਚ ਪੈਸੇ ਨਾ ਹੋਣ ਕਰਕੇ ਸ੍ਰੀ ਗੁਰੂ ਰਾਮਦਾਸ ਜੀ ਉਹ ਚੋਲਾ ਨਹੀਂ ਖਰੀਦ ਪਾਉਂਦੇ। ਗੋਇੰਦਵਾਲ ਬੈਠੇ ਜਾਣੀ ਜਾਣ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਸੇਵਕ ਦੀ ਭਾਵਨਾ ਨੂੰ ਫਲ ਲਾਉਣ ਲਈ ਉਸ ਚੋਲੇ ਨੂੰ ਅੰਗੀਕਾਰ ਕਰਦੇ ਹਨ ਅਤੇ ਸੰਗਤ ਵਿੱਚ ਬੈਠੇ ਕਦੀ ਆਪਣੇ ਇੱਕ ਹੱਥ ਨੂੰ ਚੁੱਕਦੇ ਹਨ, ਕਦੀ ਦੂਜੇ ਹੱਥ ਨੂੰ ਚੁੱਕਦੇ ਹਨ, ਕਦੀ ਤਣੀਆਂ ਬੰਨ੍ਹਦੇ ਹਨ। ਸੰਗਤ ਵਿਖੇ ਭਾਈ ਲਾਲੂ ਜੀ, ਜੋ ਕਿ ਸ੍ਰੀ ਗੁਰੂ ਅਮਰਦਾਸ ਜੀ ਦੇ ਗੜਵਈ ਸਿੱਖ ਜਨ, ਮਹਾਰਾਜ ਨੂੰ ਬੇਨਤੀ ਕਰਦੇ ਹਨ, ਮਹਾਰਾਜ ਆਪ ਜੀ ਇਹ ਕਿਹੜਾ ਕੌਤਕ ਵਰਤਾ ਰਹੇ ਹੋ? ਮਹਾਰਾਜ ਦੱਸਦੇ ਹਨ ਕਿ ਮੇਰੇ ਪਰਮ ਸੇਵਕ ਸ੍ਰੀ ਗੁਰੂ ਰਾਮਦਾਸ ਜੀ ਲਾਹੌਰ ਵਿਖੇ ਮੇਰੇ ਲਈ ਚੋਲਾ ਮਨ ਵਿੱਚ ਧਾਰ ਰਹੇ ਹਨ ਤੇ ਮੈਂ ਉਹਨਾਂ ਦੇ ਭੇਟਾਂ ਨੂੰ ਹੀ ਅੰਗੀਕਾਰ ਕਰ ਰਿਹਾ ਹਾਂ। ਧੰਨ ਹਨ ਸਤਿਗੁਰੂ ਜੋ ਆਪਣੀ ਸੇਵਕ ਦੀ ਸੇਵਾ ਨੂੰ ਐਦਾਂ ਹੀ ਭਾਵਨਾ ਲਾਉਂਦੇ ਹਨ ਤੇ ਲਾਉਂਦੇ ਰਹਿਣਗੇ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।